ਇੱਕ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੇ ਆਪ ਅਕਾਲ ਪੁਰਖ ਦਾ ਰੂਪ ਨੇ, ਉਹਨਾਂ ਨੇ ਜਿਹੜਾ ਹੁਕਮ ਸੁਣਾਇਆ ਉਹਦੇ ਨਾਲ ਤੇ ਪਾਰ ਉਤਾਰਾ ਹੋ ਸਕਦਾ। ਤੇ ਗੁਰੂ ਨੇ ਵੀ ਤੇ ਭਾਣੇ 'ਚ ਰਹਿਣ ਦੀ ਗੱਲ ਕੀਤੀ ਹੈ ਨਾ। ਸਰੋਵਰ 'ਚ ਜਾ ਕੇ ਅਸੀਂ ਇਸ਼ਨਾਨ ਕਰਦੇ ਹਾਂ, ਦਾਅਵਾ ਤੇ ਕੋਈ ਨਹੀਂ ਕਰਦਾ। ਮਹਾਰਾਜ ਜਿੱਥੇ ਬਖਸ਼ਿਸ਼ ਕਰਨ ਉੱਤੇ ਹੁੰਦੀ ਹੈ। ਇਹ ਤੇ ਮੁਰਦਾ ਖੜ ਕੇ ਉੱਥੇ ਕਹਿੰਦੇ ਅਸੀਂ ਜੀਣਾ ਕਰਦੇ, ਅਸੀਂ ਚੈਲੰਜ ਕਰਦੇ ਹਾਂ ਵੀ ਕਰੋ ਜਿੰਦਾ ਮੁਰਦਾ, ਅਸੀਂ ਦਿੰਦੇ ਸਵੇਰੇ ਲਾਸ਼ ਤੁਹਾਨੂੰ। ਸੋ ਜਿਹੜਾ ਪਖੰਡ ਹੈ, ਸਿੱਖਾਂ ਨੇ ਆਪਣੇ ਡੇਰੇ ਬਾਅਦ ਚੋਂ ਬਾਦਾਂ 'ਚ ਪਖੰਡ ਨਹੀਂ ਕੱਢਿਆ। ਇਹ ਕਹਿਣ ਵੀ ਸਾਡਾ ਈਸਾਈਅਤ ਦਾ ਵਿਰੋਧ ਹੈ। ਈਸਾਈਅਤ ਤੁਸੀਂ ਦੱਸੋ, ਇਹ ਕਹਿੰਦੇ ਵੀ ਗਰੀਬ ਸਿੱਖਾਂ ਨਾਲ ਵਿਤਕਰਾ ਹੁੰਦਾ। ਇਹਨਾਂ ਨੂੰ ਪੁੱਛੋ ਵੀ ਤੁਹਾਡਾ ਪੋਪ ਚਿੱਟਾ ਵਾਈਟ ਹੈ, ਕਾਲੇ ਕਿਸੇ ਨੂੰ ਪੋਪ ਕਿਉਂ ਨਹੀਂ ਬਣਾਇਆ ਤੁਸੀਂ? ਕਿਸੇ ਇੰਡੀਆ ਦੇ ਬੰਦੇ ਨੂੰ ਇੱਥੋਂ ਖੜ ਕੇ ਪੋਪ ਕਿਉਂ ਨਹੀਂ ਬਣਾਉਂਦੇ? ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਤਾਂ ਅਸੀਂ ਜਾਤ ਪਾਤ ਨਹੀਂ ਵੇਖੀ ਕਦੀ। ਬਣ ਜਾਂਦੇ ਨੇ ਜੋ ਵੀ ਮਹਾਰਾਜ ਦੀ ਕਿਰਪਾ ਹੁੰਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਸਾਡੇ ਬਣਦੇ ਨੇ। ਅਸੀਂ ਤੇ ਜਾਤ ਪਾਤ ਦੀ ਗੱਲ ਹੀ ਨਹੀਂ ਕਰਦੇ। ਜੇ ਕੋਈ ਕਰਦਾ ਹੈ ਤੇ ਸਿੱਖ ਉਹਨੂੰ ਡਿਫੈਂਡ ਤੇ ਨਹੀਂ ਕਰਦੇ ਨਾ ਜਾ ਕੇ। ਇਹਨਾਂ ਦਾ ਤੇ ਤੁਸੀਂ ਦੱਸੋ ਵੀ ਅਗਲੇ 300 ਸਾਲ ਤੱਕ ਵੀ ਕੋਈ ਕਾਲਾ ਤੇ ਦੂਜਾ ਕੋਈ ਨਾਨ ਵਾਈਟ ਬੰਦਾ ਪੋਪ ਬਣ ਸਕਦਾ? ਨਹੀਂ ਬਣ ਸਕਦਾ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਦਾ ਜਿਹੜਾ ਪਖੰਡ ਹੈ ਈਸਾਈਅਤ ਦਾ, ਇਹ ਕਹਿੰਦੇ ਵੀ ਬਾਹਰ ਦੇ ਸਿੱਖਾਂ ਨੂੰ ਖਤਰਾ ਪੈਦਾ ਹੋ ਜਾਊਗਾ ਜੀ। ਪੋਪ 3 ਮਹੀਨੇ ਪਹਿਲਾਂ ਮਾਫੀ ਮੰਗ ਕੇ ਹਟਿਆ ਕਿ ਕੈਨੇਡਾ 'ਚ ਅਸੀਂ ਮੂਲ ਨਿਵਾਸੀ ਬੱਚਿਆਂ ਦਾ ਕਤਲੇਆਮ ਕੀਤਾ। ਜਿਹੜੀ ਕੌਮ ਨੇ ਏਡਾ ਵੱਡਾ ਕਤਲੇਆਮ ਕੀਤਾ ਹੋਵੇ ਤੇ ਉਹਦੀ ਮਾਫੀ ਮੰਗੀ ਹੋਵੇ, ਉਹ ਸਾਨੂੰ ਦੱਸਣਗੇ ਵੀ ਧਰਮ ਕੀ ਹੁੰਦਾ? ਦੱਸੋ, ਸਿੱਖਾਂ ਨੇ ਅੱਜ ਤੱਕ ਕਿਸੇ ਕੌਮ ਦਾ ਕਤਲੇਆਮ ਕੀਤਾ ਹੋਵੇ, ਕਿਸੇ ਦਾ ਕੋਈ ਨਜਾਇਜ਼ ਬੇਦੋਸ਼ਾ ਬੰਦਾ ਮਾਰਿਆ ਹੋਵੇ?
ਪੰਜ ਪਿਆਰਿਆਂ ਦੀ ਗੱਲ ਕਰਦੇ ਜੀ।
ਨਹੀਂ, ਪੰਜ ਪਿਆਰੇ ਮੈਸੇਜ ਜਿਹੜਾ ਅਕਾਲ ਪੁਰਖ ਰੂਪ ਹੈ, ਅਕਾਲ ਪੁਰਖ ਹੀ ਆ ਨਾ। ਅਕਾਲ ਪੁਰਖ ਆਪਾਂ ਇਹ ਕਹਿੰਦੇ ਆ ਵੀ ਠੀਕ ਹੈ, ਲਾ ਨੇ ਕੁਦਰਤ ਦੇ ਕੁਝ ਨਿਯਮ ਨੇ, ਕੁਦਰਤ ਦੇ ਨਿਯਮ ਨੇ, ਸਕੂਲ ਹੈ ਇੱਕ, ਉਹਦੇ ਇੱਕ ਨਿਯਮ ਨੇ, ਪ੍ਰਿੰਸੀਪਲ ਉਹਦਾ ਕੰਟਰੋਲ ਕਰਦਾ। ਹੁਣ ਬੱਚੇ ਤੇ ਰੂਲ ਨਹੀਂ ਬਦਲ ਸਕਦੇ, ਪ੍ਰਿੰਸੀਪਲ ਤੇ ਬਦਲ ਹੀ ਸਕਦਾ ਆ ਕੇ। ਅਕਾਲ ਪੁਰਖ ਰੂਪ ਸਤਿਗੁਰੂ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਪਾਤਸ਼ਾਹ ਕੁਝ ਵੀ ਕਰ ਸਕਦੇ ਨੇ। ਉਹਨਾਂ ਨੇ ਕੀਤਾ ਹੈ ਨਾ, ਗਿੱਦੜਾਂ ਤੋਂ ਸ਼ੇਰ ਨਹੀਂ ਬਣਾਏ। ਉਹਨਾਂ ਨੇ 40 ਸਿੱਖ 1.25 ਲੱਖ ਨਹੀਂ ਲੜਾਏ, 10 ਲੱਖ ਦੀ ਫੌਜ ਦੇ ਅੱਗੇ ਚਾਰ ਚਾਰ ਸਿੰਘ ਨਹੀਂ ਅੜੇ। ਸੋ ਇਹ ਕਰਾਮਾਤਾਂ ਨਹੀਂ ਤੇ ਹੋਰ ਕੀ ਨੇ? ਕਰਾਮਾਤ ਦਾ ਅਸੀਂ ਵਿਰੋਧ ਨਹੀਂ ਕਰਦੇ, ਪਖੰਡ ਤੇ ਕਰਾਮਾਤ ਦੇ ਵਿੱਚ ਬਹੁਤ ਫਰਕ ਹੁੰਦਾ। ਇਹ ਪਾਸਟਰ ਕੀ ਨੇ? ਇਹਨਾਂ ਨੂੰ ਕਹੋ ਵੀ ਤੁਹਾਨੂੰ ਨਹੀਂ ਪਤਾ ਲੱਗਾ ਨਿਹੰਗ ਸਿੰਘ ਆ ਰਹੇ, ਜੇ ਆ ਗਏ ਤੇ ਫਿਰ ਗਾੜੀ ਨੂੰ ਹੱਥ ਕਰਕੇ ਕਿਉਂ ਭੱਜੇ ਜੋ?
ਕਰਾਮਾਤ ਨੂੰ ਤਾਂ ਕਹਿਰ ਦਾ ਰੂਪ ਕਿਹਾ ਜੀ ਇੱਕ ਵਾਰ।
ਨਹੀਂ, ਕਰਾਮਾਤ ਨੂੰ ਕਹਿਰ ਦਾ ਰੂਪ ਕਿਹਾ ਗਿਆ ਵੀ ਜੇ ਉਹ ਨਿਜਤਾ ਵਾਸਤੇ ਵਰਤੀ ਜਾਵੇ। ਨਿੱਜ ਵਾਸਤੇ ਕਰਾਮਾਤ ਨਹੀਂ ਕਰਨੀ ਕਦੇ ਵੀ, ਨਹੀਂ ਤੇ ਮਹਾਰਾਜ ਨੇ ਤੇ ਗੂੰਗੇ ਕੋਲੋਂ ਗੀਤਾ ਦੇ ਅਰਥ ਕਰਵਾਤੇ ਸਨ। ਸੋ ਇਸ ਕਰਕੇ ਅਸੀਂ ਇਹ ਸਮਝਣਾ, ਗੁਰੂ ਤੇ ਜਿਹੜਾ ਅਟੁੱਟ ਭਰੋਸਾ ਹੈ ਸਾਡਾ, ਇਹ ਸਭ ਤੋਂ ਵੱਡਾ ਨੁਕਸਾਨ ਸਾਡਾ ਪਤਾ ਕਿਉਂ ਹੋਇਆ? ਅਸੀਂ ਗੁਰੂ ਤੇ ਭਰੋਸਾ ਨਹੀਂ ਕਰਦੇ, ਅਸੀਂ ਤਰਕ ਕੁਤਰਕ 'ਚ ਪੈ ਗਏ।